ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ 100 ਸਾਲ ਪੁਰਾਣੇ ਮਕਾਨ ਦੀ ਛੱਤ ਡਿੱਗਣ ਦੇ ਨਾਲ 70 ਸਾਲਾ ਬਜ਼ੁਰਗ ਮਹਿਲਾ ਦੀ ਮੌਤ ਹੋ ਗਈ। ਹਾਦਸੇ ਸਮੇਂ ਮਹਿਲਾ ਆਪਣੇ ਪਤੀ ਦੇ ਨਾਲ ਘਰ ਵਿੱਚ ਮੌਜੂਦ ਸੀ। ਪਤੀ ਕਿਸੇ ਕੰਮ ਦੇ ਲਈ ਘਰੋਂ ਬਾਹਰ ਨਿਕਲਿਆ ਸੀ। ਅਚਾਨਕ ਹੀ ਛੱਤ ਡਿੱਗ ਗਈ ਤੇ ਬਜ਼ੁਰਗ ਮਲਬੇ ਹੇਠਾਂ ਦੱਬੀ ਗਈ। 2 ਘੰਟਿਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਮਹਿਲਾ ਦੀ ਲਾਸ਼ ਨੂੰ ਮਲਬੇ ਵਿੱਚੋਂ ਬਾਹਰ ਕੱਢਿਆ ਗਿਆ।
ਮੈਂ ਜੀ ਸਵੇਰੇ ਆਪਣੀ ਸ਼ੋਪ 'ਤੇ, ਦੁਕਾਨ 'ਤੇ, ਸਾਈਕਲਾਂ ਦੀ ਦੁਕਾਨ ਆ ਸਾਡੀ ਰਿਪੇਅਰ ਦੀ, ਅਤੇ ਮੈਂ ਉੱਥੇ ਦੁਕਾਨ 'ਤੇ ਆ, ਮੇਰੇ ਤਾਏ ਦੇ ਮੁੰਡੇ ਆਏ ਨੇ ਵੀ ਆਪਣੇ ਪੁਰਾਣੇ ਘਰ ਦੀਆਂ ਛੱਤਾਂ ਗਿਰ ਗਈਆਂ। ਅਤੇ ਫਿਰ ਕਹਿੰਦਾ ਤੂੰ ਫਟਾਫਟ ਆ ਜਾ। ਮੈਂ ਕਿਹਾ ਜੀ ਮੰਮੀ ਡੈਡੀ ਠੀਕ ਨੇ? ਕਹਿੰਦਾ ਆਪਾਂ ਨੂੰ ਕੁਛ ਨਹੀਂ ਪਤਾ ਲੱਗਿਆ, ਕਹਿੰਦਾ ਮੈਨੂੰ ਵੀ ਫੋਨ ਆਇਆ ਘਰੋਂ ਇੱਧਰੋਂ। ਅਤੇ ਫਿਰ ਫਟਾਫਟ ਮੈਂ ਦੁਕਾਨ ਵਧਾ ਕੇ ਆਪਦੀ ਘਰੇ ਆਇਆ। ਫਿਰ ਉਸ ਤੋਂ ਬਾਅਦ ਦੇਖਿਆ ਵੀ ਸਾਰੇ ਥੱਲੇ ਡੈਡੀ ਦਾ ਬਚਤ ਰਹਿ ਗਈ, ਡੈਡੀ ਬਾਥਰੂਮ ਬੂਥਰੂਮ ਗਏ ਹੋਏ ਸੀ, ਪਿੱਛੋਂ ਛੱਤਾਂ ਡਿੱਗ ਗਈਆਂ ਜੀ।
ਕਿੰਨਾ ਕੁ ਪੁਰਾਣਾ ਮਕਾਨ ਸੀ?
ਇਹ ਜੀ ਹੈਗਾ ਜੀ 100 ਸਾਲ ਦੇ ਲਵੇ।
ਇੱਕ ਉਹ ਜਿਹੜੀ ਛੱਤ ਹੈ ਕੱਲ੍ਹ ਪਹਿਲਾਂ ਚੋਂਦੀ ਸੀ ਜਾਂ ਕੀ ਸੀ?
ਇਹ ਉੱਪਰ ਇਹ ਕੜੀ ਵਾਲੇ ਵਾਲੀ ਛੱਤ ਆ ਜੀ।
ਅੱਛਾ।
ਹਾਂਜੀ ਹਾਂਜੀ।
ਜਿਹੜੇ ਉੱਪਰ ਰਹਿ ਰਹੇ ਸੀ ਉਹ
ਹਾਂਜੀ, ਉਹ ਬੱਚਤ ਰਹਿ ਗਈ ਜੀ। ਉਹ ਪਰਲੀ ਇਹ ਦੋ ਕਮਰੇ ਪਏ ਨੇ ਉੱਪਰ, ਦੋ ਥੱਲੇ ਆ ਜੀ। ਉਹ ਇੱਧਰਲੇ ਕਮਰੇ 'ਚ ਹੀ ਸੀ ਉਹ। ਉਹ ਜਿਹੜੇ ਛੱਤਾਂ ਗਿਰੀਆਂ ਨੇ ਉਹ ਪਰਲੇ ਉੱਥੇ ਨਹੀਂ ਹੈਗੇ ਸੀ, ਪਰਲੀ ਪਿੱਛੇ ਦੀ ਸਾਈਡ 'ਤੇ।
ਮਾਤਾ ਜੀ ਨੂੰ ਕਿਵੇਂ ਕੱਢਿਆ ਗਿਆ ਫਿਰ?
ਮਾਤਾ ਜੀ ਨੂੰ ਮਤਲਬ ਮਜ਼ਦੂਰ ਬੁਲਾ ਕੇ ਲੈ ਕੇ ਆਏ 7-8, ਉਹਨਾਂ ਨੂੰ ਨਾਲ ਉਹਨਾਂ ਨਾਲ ਸਾਰਾ ਹੈਲਪ ਕਰਾ ਕੇ ਉਹਨਾਂ ਦੇ ਸਾਰੇ ਨਾਲ ਲੱਗ ਕੇ ਅਸੀਂ ਆਪ ਸਾਰਿਆਂ ਨੇ ਕਢਾਇਆ ਵਿੱਚ।
ਮੌਕੇ 'ਤੇ ਡੈਥ ਹੋ ਚੁੱਕੀ ਸੀ?
ਮੌਕੇ 'ਤੇ ਡੈੱਥ ਹੋ ਗਈ, 2 ਘੰਟੇ ਹੋ ਗਏ ਜੀ ਵਿੱਚ ਦਬੇ ਨੂੰ।
ਇਹ ਜੀ ਸਵੇਰੇ 5:30 ਵਜੇ ਆਵਾਜ਼ ਆਈ ਸਾਨੂੰ ਜੀ। ਅਸੀਂ ਦੇਖਣ ਚਲੇ ਗਏ ਹਾਂ ਤਾਂ ਵੀ ਅੰਕਲ ਜੀ ਗੇਟ 'ਚ ਸੀਗੇ। ਅੰਕਲ ਕਹਿੰਦੇ ਵੀ ਜਿਵੇਂ ਵਾਸ਼ਰੂਮ ਆਏ ਹੋਣਗੇ ਤੇ ਅੰਦਰ ਗੇਟ ਬੰਦ ਪਿਆ ਸੀ ਜੀ, ਖੁੱਲ੍ਹ ਨਹੀਂ ਰਿਹਾ ਸੀ ਗੇਟ। ਇਹਨਾਂ ਨੂੰ ਉਠਾ ਕੇ ਲੈ ਕੇ ਗਈ ਜਿਵੇਂ ਗੇਟ ਅਸੀਂ ਅੰਦਰੋਂ ਖੋਲ੍ਹਿਆ, ਗੇਟ ਖੁੱਲ੍ਹ ਨਹੀਂ ਰਿਹਾ ਸੀ ਜੀ। ਫਿਰ ਇਹ ਮਿਸਤਰੀ ਨੂੰ ਬੁਲਾ ਕੇ ਲਏ, ਜਿਵੇਂ ਸਾਰਿਆਂ ਨੂੰ ਗਲੀ 'ਚ ਇਕੱਠਾ ਕਰਿਆ, ਫਿਰ ਗੇਟ ਤੋੜਿਆ, ਨਹੀਂ ਅੰਦਰ ਕੁਛ ਦਿਖ ਨਹੀਂ ਰਿਹਾ ਸੀ ਜੀ। ਫਿਰ ਇਹ ਸਾਰਾ ਵੀ ਮਲਬਾ ਚਕਵਾਇਆ, ਫਿਰ ਪਤਾ ਲੱਗਿਆ ਜੀ।
ਕਿੰਨਾ ਕੁ ਪੁਰਾਣਾ ਮਕਾਨ ਹੈ, ਕੀ ਕਹਿ ਸਕਦੇ ਹੋ ਤੁਸੀਂ?
ਇਹ ਤਾਂ ਜੀ ਕਾਫੀ ਪੁਰਾਣਾ ਦਿਖੀ ਜਾਂਦਾ ਜੀ ਆਪਾਂ ਨੂੰ।
ਕੌਣ ਕੌਣ ਰਹਿੰਦਾ ਸੀ ਇਸ ਘਰ ਦੇ ਵਿੱਚ?
ਇਹ ਤਾਂ ਜੀ ਉੱਪਰ ਵੀ ਫੈਮਿਲੀ ਹੈ ਜੀ, ਉੱਪਰ ਵੀ ਸੀ ਆਂਟੀ ਜੀ। ਉੱਪਰ ਉਹਨਾਂ ਨੂੰ ਬਾਥਰੂਮ ਦੀ ਤੋੜ ਕੇ ਛੱਤ ਇੱਧਰੋਂ ਲੈ ਕੇ ਗਏ ਆ ਜੀ।
ਉਹ ਠੀਕ ਨੇ?
ਉਹਨਾਂ ਨੂੰ ਅਟੈਕ ਆ ਗਿਆ ਜੀ।
ਉਹਨੂੰ ਅਟੈਕ ਆ ਗਿਆ।
ਅਟੈਕ ਆ ਗਿਆ ਜੀ, ਮੁੰਡਾ ਸੀ ਉਹਨਾਂ ਦਾ ਤੇ ਇੱਕ ਅੰਦਰ ਅੰਕਲ ਤੇ ਆਂਟੀ ਸੀ ਜੀ।
ਪਰਿਵਾਰ ਦੇ ਵਿੱਚ ਨੀਚੇ ਹੋਰ ਕੌਣ ਕੌਣ ਸੋ ਰਿਹਾ ਸੀ ਅੰਦਰ?
ਅੰਕਲ ਆਂਟੀ ਸੀ ਜੀ ਬਸ।